ਅੱਜ ਇੱਕ ਸਵਾਲ ਕੀਤਾ ਕਿਸੇ ਨੇ ਮੈਨੂੰ, ਕਹਿੰਦੇ ਜੀ ਇਹ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਹੈ, ਇਹ ਨਵੀਂ ਪਾਰਟੀ ਬਣਾਉਣ ਜਾ ਰਹੀ ਹੈ। ਪਾਰਟੀਆਂ ਤਾਂ ਅੱਗੇ ਹੀ ਬਹੁਤ ਹੈ ਪੰਜਾਬ ਦੇ ਵਿੱਚ, ਕਿਸੇ ਨੇ ਸਵਾਰਿਆ ਨਹੀਂ ਕੁਝ, ਇਹ ਕੀ ਫਾਇਦਾ ਕਰੂਗੀ ਜਿਹੜੀ ਨਵੀਂ ਪਾਰਟੀ ਬਣੂਗੀ, ਇਹਦੀ ਖਾਸੀਅਤ ਕੀ ਹੋਊਗੀ? ਮੈਂ ਉਸ ਨੂੰ ਕਿਹਾ ਕਿ ਇੱਕ ਵਾਰੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਕੁਝ ਪਤਵੰਤਿਆਂ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਇੱਕ ਪ੍ਰਸ਼ਨ ਹੈ। ਕਹਿੰਦੇ ਪੁੱਛੋ। ਕਹਿੰਦੇ ਮਹਾਰਾਜ ਧਰਮ ਤਾਂ ਦੁਨੀਆ ਤੇ ਪਹਿਲਾਂ ਹੀ ਬਹੁਤ ਹੈ, ਧਰਮ ਗ੍ਰੰਥ ਵੀ ਦੁਨੀਆ ਤੇ ਬਹੁਤ ਹੈ, ਤੁਸੀਂ ਇੱਕ ਨਵੀਂ ਕੌਮ, ਨਵੇਂ ਪੰਥ, ਨਵੇਂ ਮਜ਼ਹਬ, ਨਵੇਂ ਧਰਮ ਦੀ ਸਿਰਜਣਾ ਕਰ ਰਹੇ ਹੋ, ਇਹਦੀ ਕੀ ਲੋੜ ਹੈ? ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਿਹੜਾ ਉੱਤਰ ਦਿੱਤਾ ਨਾ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚ ਸੁਭਾਇਮਾਨ ਹੈ। ਉਹ ਕਹਿੰਦੇ ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਹੀਂ? ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੀ ਪੰਕਤੀ ਹੈ। ਉਹ ਕਹਿੰਦੇ ਪੁਰਖੋ, ਸਾਉਣ ਦੇ ਮਹੀਨੇ ਤੇ ਮਾਘ ਦੇ ਮਹੀਨੇ ਧਰਤੀ ਦੇ ਉੱਤੇ ਬਾਰਿਸ਼ ਹੁੰਦੀ ਹੈ ਆਪਣੇ ਇਲਾਕੇ 'ਚ, ਕੀ ਧਰਤੀ ਦੇ ਥੱਲੇ ਪਾਣੀ ਨਹੀਂ ਹੈ? ਕੀ ਧਰਤੀ ਦੇ ਉੱਪਰ ਵਗਣ ਵਾਲੇ ਦਰਿਆਵਾਂ 'ਚ ਪਾਣੀ ਨਹੀਂ ਹੈ? ਕਹਿੰਦੇ ਜੀ ਧਰਤੀ ਦੇ ਥੱਲੇ ਵੀ ਪਾਣੀ ਹੈ, ਧਰਤੀ ਦੇ ਉੱਪਰ ਵੀ ਦਰਿਆਵਾਂ 'ਚ ਵੀ ਪਾਣੀ ਵਗਦਾ ਹੈ। ਕਹਿੰਦੇ ਫਿਰ ਬਾਰਿਸ਼ ਦੀ ਕੀ ਲੋੜ ਹੈ? ਉਹ ਚੁੱਪ ਹੋ ਗਏ। ਮਹਾਰਾਜ ਕਹਿਣ ਲੱਗੇ, ਕਹਿੰਦੇ ਜਿਹੜਾ ਧਰਤੀ ਦਾ ਪਾਣੀ ਹੈ ਨਾ, ਇਹ ਖੂਹ ਕੱਢ ਕੇ ਕੱਢਿਆ ਜਾਂਦਾ ਹੈ, ਖੂਹ ਬਣਾ ਕੇ, ਖੂਹ ਪੁੱਟ ਕੇ ਕੱਢਿਆ ਜਾਂਦਾ ਹੈ, ਤੇ ਇਹ ਪਾਣੀ ਸਿਰਫ ਉਸ ਦੀ ਭੋਏ ਨੂੰ ਸਿੰਜਦਾ ਹੈ ਜਿਹੜਾ ਖੂਹ ਦਾ ਮਾਲਕ ਹੁੰਦਾ ਹੈ, ਥੋੜੇ ਜਿਹੇ ਇਲਾਕੇ ਨੂੰ ਸਿੰਜਦਾ, ਥੋੜੇ ਜਿਹੇ ਇਲਾਕੇ ਨੂੰ। ਤੇ ਜਿਹੜਾ ਬਾਰਿਸ਼ ਦਾ ਪਾਣੀ ਹੁੰਦਾ ਹੈ ਉਹ ਹਰ ਜ਼ਮੀਨ ਨੂੰ ਸਿੰਜਦਾ ਹੈ, ਭਾਵੇਂ ਟਿੱਬਾ ਹੋਵੇ ਤੇ ਭਾਵੇਂ ਨਿਵਾਣ ਹੋਵੇ, ਤੇ ਸਿੰਜਦਾ ਵੀ ਬਰਾਬਰ ਹੈ। ਇਸ ਕਰਕੇ ਬਾਰਿਸ਼ ਦੇ ਪਾਣੀ ਦੀ ਜ਼ਰੂਰਤ ਹੁੰਦੀ ਹੈ। ਇਹ ਸੌ ਕਿੱਲਿਆਂ ਨੂੰ ਵੀ ਸਿੰਜਦਾ, ਜਿਹਦਾ ਸੌ ਕਿੱਲਾ ਜਿਹੜਾ ਹੁੰਦਾ ਜਿਹਦੇ ਕੋਲੇ ਉਹਦੀ ਵੀ ਜ਼ਮੀਨ ਨੂੰ ਸਿੰਜਦਾ, ਤੇ ਜਿਹਦੇ ਕੋਲੇ ਇੱਕ ਕਨਾਲ ਹੁੰਦੀ ਹੈ ਉਹਦੀ ਵੀ ਜ਼ਮੀਨ ਨੂੰ ਸਿੰਜਦਾ। ਇਹ ਸਭ ਲਈ ਇੱਕ ਸਮਾਨ ਹੁੰਦਾ ਹੈ।
ਕਹਿੰਦੇ ਇਹਦਾ ਮਤਲਬ ਕੀ ਹੈ? ਮੈਂ ਕਿਹਾ ਮਤਲਬ ਇਹ ਹੈ ਕਿ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਤੇ ਜੋ ਸਟਰਕਚਰ ਸਟਰਕਚਰ ਜਿਹੜਾ ਸਾਹਮਣੇ ਆਊਗਾ, ਉਹ ਸਭ ਲਈ ਸਾਂਝਾ ਹੋਊਗਾ, ਸਭ ਲਈ ਬਰਾਬਰ ਹੋਊਗਾ। ਔਰ ਸਾਡੀਆਂ ਜਿਹੜੀਆਂ ਮੰਗਾਂ ਨੇ, ਹੱਕੀ ਮੰਗਾਂ, ਵਾਜਬ ਮੰਗਾਂ ਨੇ, ਉਹਦੇ ਲਈ ਅਸੀਂ ਆਵਾਜ਼ ਬੁਲੰਦ ਕਰਾਂਗੇ। ਅੱਜ ਸਾਡੀਆਂ ਸਮੱਸਿਆਵਾਂ ਕੀ ਨੇ ਪੰਜਾਬ ਦੀਆਂ? ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਜਿਹੜੀ ਹੈ ਨਾ, ਖਾਸ ਤੌਰ ਤੇ ਸਿੱਖਾਂ ਦੀ ਵੀ ਸਮੱਸਿਆ ਹੈ, ਉਹ ਇਹ ਹੈ ਕਿ ਸਾਡਾ ਡੈਮੋਗ੍ਰਾਫ ਚੇਂਜ ਹੋ ਗਿਆ ਔਰ ਬੜੀ ਵੱਡੀ ਪੱਧਰ ਤੇ ਹੋ ਗਿਆ। ਇੱਕ ਵਾਰੀ ਚਰਚਾ ਚੱਲੀ, ਕਹਿੰਦੇ ਡੈਮੋਗ੍ਰਾਫ ਚੇਂਜ ਦਾ ਕਾਰਨ ਕੀ ਹੈ? ਕਹਿੰਦੇ ਸਿੱਖ ਨੌਜਵਾਨ ਬਾਹਰ ਚਲੇ ਗਏ। ਮੈਂ ਕਿਹਾ ਨਹੀਂ, ਸਿੱਖ ਨੌਜਵਾਨਾਂ ਦੇ ਬਾਹਰ ਜਾਣਾ ਜਿਹੜਾ ਹੈ ਉਹ ਪੰਜਾਬ ਦੇ ਡੈਮੋਗ੍ਰਾਫ ਨੂੰ ਚੇਂਜ ਨਹੀਂ ਕਰਦਾ। ਪੰਜਾਬ ਦੇ ਡੈਮੋਗ੍ਰਾਫ ਨੂੰ ਚੇਂਜ ਕੀਤਾ ਸਾਡੀ ਵਨ ਚਾਈਲਡ ਪਾਲਿਸੀ ਨੇ। ਪਹਿਲਾਂ ਦੋ ਬੱਚੇ, ਫਿਰ ਇੱਕ, ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਸ਼ਾਇਦ ਇੱਕ ਤੋਂ ਵੀ ਭੱਜ ਜੇ। ਇੱਕ ਤਾਂ ਇਹ ਕਾਰਨ ਹੈ ਸਾਡੀ ਵਨ ਚਾਈਲਡ ਪਾਲਿਸੀ, ਤੇ ਦੂਜਾ ਕਾਰਨ ਹੈ ਬਹੁਤ ਵੱਡੀ ਤਾਦਾਦ ਵਿੱਚ ਦੂਜੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਬਸੇਰਾ ਕਰਨ ਵਾਲੇ ਲੋਕ, ਔਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆਬਾਦੀ ਦਾ ਵਾਧ, ਉਹਨਾਂ ਵੱਲੋਂ ਕੀਤਾ ਜਾਣ ਵਾਲਾ ਵਾਧਾ, ਇਹ ਸਭ ਤੋਂ ਵੱਡੀ ਸਮੱਸਿਆ। ਔਰ ਦੂਜੀ ਸਮੱਸਿਆ ਜਿਹੜੀ ਇੱਕ ਹੋਰ ਪੈਦਾ ਹੋਈ, ਮੈਂ ਕਿਸੇ ਗੈਂਗਸਟਰ ਦੇ ਖਿਲਾਫ ਨਹੀਂ ਹਾਂ, ਲੇਕਿਨ ਗੈਂਗਸਟਰਵਾਦ ਜਿਹੜਾ ਉਹਦੇ ਜ਼ਰੂਰ ਖਿਲਾਫ। ਕਿਸੇ ਜਾਣਕਾਰ ਨੇ ਦੱਸਿਆ ਕਿ ਕਰੋੜਾਂ ਰੁਪਈਆਂ ਦੀਆਂ ਫਿਰੌਤੀਆਂ ਜਿਹੜੀਆਂ ਨੇ ਉਹ ਹਰ ਮਹੀਨੇ ਜਿਹੜਾ ਪੰਜਾਬ ਦੇ ਵਿੱਚੋਂ ਵੱਡੇ ਵੱਡੇ ਬਿਜ਼ਨਸਮੈਨਾਂ ਤੋਂ, ਵੱਡੇ ਵੱਡੇ ਸਰਮਾਏਦਾਰਾਂ ਤੋਂ ਲਈਆਂ ਜਾ ਰਹੀਆਂ ਨੇ, ਔਰ ਸਰਮਾਏਦਾਰ ਬੋਲ ਨਹੀਂ ਰਹੇ। ਮੈਂ ਕਿਹਾ ਪੁਲਿਸ ਕੁਛ ਨਹੀਂ ਕਰਦੀ, ਸਰਕਾਰ ਕੁਛ ਨਹੀਂ ਕਰਦੀ? ਕਹਿੰਦੇ ਪੁਲਿਸ ਤਾਂ ਆ ਕੇ ਕਹਿ ਦਿੰਦੀ ਹੈ ਲੈ ਦੇ ਕੇ ਨਿਬੇੜ ਲਓ ਜੀ, ਕੀ ਪਤਾ ਜਾਨੀ ਨੁਕਸਾਨ ਹੀ ਨਾ ਹੋ ਜੇ ਤੁਹਾਡਾ। ਕਹਿੰਦੇ ਉਹਨੇ ਕੀ ਕਰਨਾ? ਜੇ ਇਹ ਕੰਮ ਇਸੇ ਤਰ੍ਹਾਂ ਹੀ ਜਾਰੀ ਰਿਹਾ ਤੇ ਪੰਜਾਬ ਦੇ ਵਿੱਚੋਂ ਇੰਡਸਟਰੀ ਤਾਂ ਅੱਗੇ ਨਹੀਂ ਹੈ, ਹੋਰ ਜਿਹੜੇ ਸਰਮਾਏਦਾਰ ਬੈਠੇ ਹੈ ਉਹ ਵੀ ਪੰਜਾਬ ਤੋਂ ਬਾਹਰ ਹੋ ਜਾਣਗੇ ਜਾਂ ਬਾਹਰ ਹੋ ਰਹੇ ਹੈ, ਕੁਝ ਵੀ ਨਹੀਂ ਬਚਣਾ ਇੱਥੇ। ਅਯਾਲੀ ਸਾਹਿਬ ਗੱਲ ਕਰਕੇ ਗਏ ਨੇ ਪਾਣੀਆਂ ਦੀ। ਜੇ ਕਿਸੇ ਸੂਬੇ ਦੇ ਵਿੱਚ ਇੰਡਸਟਰੀ ਹੈ ਤੇ ਉਹ ਸੂਬਾ ਉਸ ਇੰਡਸਟਰੀ ਤੋਂ ਪੂਰਾ ਲਾਭ ਲੈਂਦਾ ਹੈ। ਜਿਵੇਂ ਹਰਿਆਣੇ ਦੇ ਵਿੱਚ, ਫਰੀਦਾਬਾਦ ਦੇ ਵਿੱਚ, ਗੁੜਗਾਵਾਂ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਹੈ, ਪਾਣੀਪਤ ਦੇ ਵਿੱਚ ਬਹੁਤ ਸਾਰੀ ਇੰਡਸਟਰੀ ਹੈ, ਔਰ ਉਹ ਇੰਡਸਟਰੀ ਜਿਹੜੀ ਹੈ ਉਹ ਸਟੇਟ ਵਾਸਤੇ ਰੈਵਨਿਊ ਜਨਰੇਟ ਕਰਦੀ ਹੈ।
ਬਿਹਾਰ ਦੇ ਵਿੱਚ ਇੰਡਸਟਰੀ ਹੈ, ਯੂਪੀ 'ਚ ਇੰਡਸਟਰੀ ਹੈ, ਤਾਂ ਸਾਰੇ ਸੂਬਿਆਂ ਦੀਆਂ ਇੰਡਸਟਰੀਆਂ ਜਿਹੜੀਆਂ ਨੇ ਉਹ ਰੈਵਨਿਊ ਜਨਰੇਟ ਕਰਦੀਆਂ ਨੇ ਆਪਣੇ ਸੂਬੇ ਲਈ। ਸਾਡੇ ਕੋਲ ਇੱਕ ਪਾਣੀ ਸੀ ਜਿਹੜਾ ਸਾਡਾ ਸਰੋਤ ਹੈ, ਕੁਦਰਤੀ ਸਰੋਤ ਹੈ ਸਾਡੇ ਕੋਲੇ, ਔਰ ਇਹਦੀ ਸਾਨੂੰ ਰਾਇਲਟੀ ਨਹੀਂ ਦਿੱਤੀ ਜਾਂਦੀ। ਸਿੱਧਾ ਹੀ ਸਾਡਾ ਮੁਫਤ ਵਿੱਚ ਪਾਣੀ ਜਿਹੜਾ ਉਹ ਇਸਤੇਮਾਲ ਕੀਤਾ ਜਾਂਦਾ। ਜੇ ਬਿਹਾਰ ਕੋਲਾ ਪੈਦਾ ਕਰਦਾ ਹੈ, ਝਾਰਖੰਡ ਕੋਲਾ ਪੈਦਾ ਕਰਦਾ ਜਾਂ ਕੋਈ ਸਟੇਟ ਲੋਹਾ ਪੈਦਾ ਕਰਦਾ ਹੈ, ਤੇ ਉੱਥੇ ਉਹਨਾਂ ਨੂੰ ਥੋੜੀ ਤੋਂ ਥੋੜੀ ਬਹੁਤੀ ਤੋਂ ਬਹੁਤੀ ਰਾਇਲਟੀ ਮਿਲਦੀ ਹੈ, ਪਰ ਪੰਜਾਬ ਨੂੰ ਪਾਣੀਆਂ ਤੇ ਕੋਈ ਰਾਇਲਟੀ ਨਹੀਂ ਮਿਲਦੀ। ਇਹ ਆਵਾਜ਼ ਕਿਹਨੇ ਉਠਾਉਣੀ ਸੀ? ਇਹ ਆਵਾਜ਼ ਉਠਾਉਣੀ ਸੀ ਖੇਤਰੀ ਪਾਰਟੀ ਨੇ। ਨੈਸ਼ਨਲ ਪਾਰਟੀ ਨੇ ਆਵਾਜ਼ ਨਹੀਂ ਸੀ ਉਠਾਉਣੀ, ਕਿਉਂਕਿ ਨੈਸ਼ਨਲ ਪਾਰਟੀ ਨੇ ਪੰਜਾਬ 'ਚ ਵੀ ਸਰਕਾਰ ਬਣਾਉਣੀ ਸੀ, ਹਰਿਆਣੇ 'ਚ ਵੀ ਬਣਾਉਣੀ ਸੀ, ਰਾਜਸਥਾਨ 'ਚ ਵੀ ਬਣਾਉਣੀ ਸੀ, ਔਰ ਬਣਾਉਣੀ ਹੁੰਦੀ ਹੈ। ਸਟੇਟ ਬਾਰੇ ਸਿਰਫ ਤੇ ਸਿਰਫ ਖੇਤਰੀ ਪਾਰਟੀ ਜਿਹੜੀ ਹੈ ਉਹ ਸੋਚ ਸਕਦੀ ਹੈ, ਨੈਸ਼ਨਲ ਪਾਰਟੀ ਨਹੀਂ ਸੋਚ ਸਕਦੀ। ਨੈਸ਼ਨਲ ਪਾਰਟੀ ਲਈ ਸਾਰੀਆਂ ਸਟੇਟਾਂ ਬਰਾਬਰ ਹੁੰਦੀਆਂ। ਤੇ ਸਾਡੀ ਨੈਸ਼ਨਲ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ, ਇਹ ਪਿਛਲੇ ਤੀਹ ਸਾਲਾਂ ਤੋਂ ਵਿਸਾਖੀਆਂ ਦੇ ਸਹਾਰੇ ਹੋ ਗਈ ਜਾਂ ਕਰ ਦਿੱਤੀ ਗਈ, ਜਾਨ ਕੱਢ ਦਿੱਤੀ ਗਈ। ਸਾਡੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਸਾਡੀ ਸਿਆਸੀ ਪਾਰਟੀ ਨੂੰ ਤਾਕਤ ਦਿੰਦੀਆਂ ਸੀ, ਤੇ ਸਾਡੀ ਸਿਆਸੀ ਪਾਰਟੀ ਨੇ ਇਹਨਾਂ ਸੰਸਥਾਵਾਂ ਦਾ ਹੀ ਭੱਠਾ ਬਿਠਾਤਾ। ਸਾਡੀ ਸਿਆਸੀ ਪਾਰਟੀ ਦੀ ਇਹ ਦੇਣ ਹੈ। ਇਸ ਕਰਕੇ ਸਾਧ ਸੰਗਤ ਜੀ, ਮਹਿਸੂਸ ਕੀਤਾ ਗਿਆ ਕਿ ਹੁਣ ਵਕਤ ਆ ਗਿਆ ਕਿ ਉਹਨਾਂ ਲੋਕਾਂ ਨੂੰ ਸਿਆਸੀ ਪਾਰਟੀ ਜਿਹੜੀ ਸਾਡੀ ਖੇਤਰੀ ਹੈ ਉਹਦੇ ਵਿੱਚੋਂ ਬੇਦਖਲ ਕੀਤਾ ਜਾਵੇ, ਬੇਦਖਲ। ਔਰ ਇਸੇ ਮਕਸਦ ਲਈ ਇਹ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਬਣਾਈ ਗਈ ਸੀ। ਪੰਜ ਮੈਂਬਰ ਜਿਹੜੇ ਨੇ ਉਹ ਕਾਰਜਸ਼ੀਲ ਨੇ, ਪਰ ਉਹਨਾਂ ਨੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ। ਸਾਨੂੰ ਬੇਦਖਲ ਕਰਦੇ ਨੇ, ਸਾਨੂੰ ਬੇਦਖਲ ਕਰਨ ਦੀਆਂ ਚਾਲਾਂ ਨੇ, ਔਰ ਉਹ ਪੰਥਕ ਫੈਸਲੇ ਤੋਂ ਭਗੌੜੇ ਹੋ ਗਏ। ਤੁਸੀਂ ਬਾਬਾ ਬਚਿੱਤਰ ਸਿੰਘ ਦਾ ਇਤਿਹਾਸ ਪੜ੍ਹਿਆ ਨਾ, ਬਾਬਾ ਬਚਿੱਤਰ ਸਿੰਘ ਜੀ ਦਾ, ਜਦੋਂ ਪਹਾੜੀ ਰਾਜਿਆਂ ਨੇ ਹਾਥੀ ਨੂੰ ਹਾਰ ਸ਼ਿੰਗਾਰ ਤੇ ਨਸ਼ਾ ਪਿਆ ਕੇ ਕਿਲੇ ਦਾ ਦਰਵਾਜ਼ਾ ਤੋੜਨ ਵਾਸਤੇ ਲਿਆਂਦਾ, ਤੇ ਬਾਬਾ ਬਚਿੱਤਰ ਸਿੰਘ ਜੀ ਨੇ ਉਸ ਹਾਥੀ ਦਾ ਮੁਕਾਬਲਾ ਨਾਗਣੀ ਦੇ ਨਾਲ ਕੀਤਾ। ਅਸੀਂ ਸਾਰੇ ਪੜ੍ਹਦੇ ਹਾਂ ਨਾ ਇਤਿਹਾਸ ਬਾਬਾ ਬਚਿੱਤਰ ਸਿੰਘ ਜੀ ਦਾ। ਔਰ ਜਦੋਂ ਅਸੀਂ ਬਾਬਾ ਬਚਿੱਤਰ ਸਿੰਘ ਜੀ ਦਾ ਇਤਿਹਾਸ ਪੜ੍ਹਦੇ ਹਾਂ ਤੇ ਉੱਥੇ ਅਸੀਂ ਇੱਕ ਪਾਤਰ ਦਾ ਜਿਹੜਾ ਹੈ ਉਹ ਜ਼ਿਕਰ ਸੁਣਦੇ ਹਾਂ। ਉਹ ਪਾਤਰ ਪਤਾ ਕਿਹੜਾ ਸੀ? ਉਹ ਪਾਤਰ ਸੀ ਦੁਨੀ ਚੰਦ।
ਦੁਨੀ ਚੰਦ ਮਾਝੇ ਦਾ ਰਹਿਣ ਵਾਲਾ ਸੀ। ਜਦੋਂ ਉਹਨੇ ਸੁਣਿਆ ਨਾ ਵੀ ਹਾਥੀ ਜਿਹੜਾ ਮੁਕਾਬਲਾ ਕਰਨ ਵਾਸਤੇ ਆ ਰਿਹਾ ਤੜਕੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਦੁਨੀ ਚੰਦ ਮੁਕਾਬਲਾ ਕਰੂਗਾ, ਤੇ ਦੁਨੀ ਚੰਦ ਜਿਹੜਾ ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ। ਰਾਤ ਦੇ ਹਨੇਰੇ 'ਚ ਭਗੌੜਾ ਹੋ ਗਿਆ ਸੀ ਦੁਨੀ ਚੰਦ, ਤੇ ਜਦੋਂ ਉਹਨੇ ਕੰਧ ਤੋਂ ਛਾਲ ਮਾਰੀ ਤੇ ਉਹਦੀ ਲੱਤ ਟੁੱਟ ਗਈ ਸੀ। ਇਤਿਹਾਸ ਸਾਨੂੰ ਕੀ ਸਬਕ ਦਿੰਦਾ ਹੈ? ਇਤਿਹਾਸ ਸਾਨੂੰ ਸਬਕ ਦਿੰਦਾ ਹੈ ਕਿ ਜਿਹੜੇ ਗੁਰੂ ਤੋਂ ਭਗੌੜੇ ਹੋ ਜਾਂਦੇ ਆ ਨਾ, ਉਹਨਾਂ ਦਾ ਕੁਛ ਨਾ ਕੁਛ ਟੁੱਟਿਆ ਹੀ ਕਰਦਾ। ਦੁਨੀ ਚੰਦ ਦਾ ਵੀ ਟੁੱਟਿਆ ਸੀ। ਸਾਧ ਸੰਗਤ ਜੀ, ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ। ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਟਕਰਾਓ ਪੈਦਾ ਕਰਤਾ। ਕੀ ਪਤਾ ਨਹੀਂ ਹੈ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਦੇ ਮੁਤਾਬਕ ਕੰਮ ਕਰਦੀ ਹੈ, ਇਵੇਂ ਪਟਨਾ ਸਾਹਿਬ ਬੋਰਡ, ਹਜੂਰ ਸਾਹਿਬ ਬੋਰਡ ਇਹ ਐਕਟ ਦੇ ਮੁਤਾਬਕ, ਆਪਣੇ ਵਿਧਾਨ ਦੇ ਮੁਤਾਬਕ ਕੰਮ ਕਰਦੇ ਆ। ਪੰਜਾਂ ਪਿਆਰਿਆਂ ਦਾ ਆਪਣਾ ਸਤਿਕਾਰ ਹੈ। ਹਜੂਰ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਤੇ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਆਪਣੇ ਸਥਾਨਕ ਫੈਸਲੇ ਜਿਹੜੇ ਆ ਉਹ ਕਰਦੇ ਨੇ, ਔਰ ਅੱਜ ਦੇ ਨਹੀਂ ਕਰਦੇ। ਉਹ ਜਦੋਂ ਤੋਂ ਤਖਤਾਂ ਦੀ ਸਿਰਜਣਾ ਹੋਈ ਆ, ਉਦੋਂ ਤੋਂ ਹੀ ਉਹਨਾਂ ਤਖਤਾਂ ਦੇ ਪੰਜ ਪਿਆਰੇ ਸਾਹਿਬਾਨ, ਜਿਨ੍ਹਾਂ ਵਿੱਚ ਮਾਨਯੋਗ ਸਿੰਘ ਸਾਹਿਬ ਉਹਨਾਂ ਤਖਤਾਂ ਦੇ ਸ਼ਾਮਲ ਹੁੰਦੇ ਆ, ਉਹ ਫੈਸਲੇ ਕਰਦੇ ਆ। ਔਰ ਅਸੀਂ ਇਸ ਗੱਲ ਨੂੰ ਸਮਝਿਆ ਨਹੀਂ, ਔਰ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਦੇ ਲਈ ਅਸੀਂ ਦੋ ਆਪਣੀਆਂ ਸੰਸਥਾਵਾਂ, ਸ੍ਰੀ ਅਕਾਲ ਤਖਤ ਸਾਹਿਬ ਤੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਵਿਚਕਾਰ ਟਕਰਾਅ ਕਰਵਾਤਾ, ਸਿਰਫ ਇੱਕ ਵਿਅਕਤੀ ਦੀ ਸਿਆਸਤ ਨੂੰ ਚਮਕਾਉਣ ਦੇ ਲਈ। ਕੀ ਇਹ ਗੁਨਾਹ ਨਹੀਂ ਹੈ? ਕੀ ਇਹ ਪਾਪ ਨਹੀਂ ਹੈ? ਕੀ ਇਹ ਪੰਥ ਨੂੰ ਦੁਬਿਧਾ ਦੇ ਵਿੱਚ ਪਾਉਣ ਵਾਲੀ ਕਾਰਵਾਈ ਨਹੀਂ ਹੈ? ਕੀ ਤੁਸੀਂ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਨਹੀਂ ਕੀਤਾ? ਹੁਣ ਕੋਈ ਇਹ ਨਾ ਸਵਾਲ ਕਰਨ ਲੱਗ ਜਿਓ, ਜਿਹੜੇ ਵੀ ਟੀਵੀ ਮਾਧਿਅਮ ਦੇ ਰਾਹੀਂ ਭਾਵੇਂ ਸੁਣਦੇ ਆ, ਕਮੈਂਟ ਨਾ ਕਰਨ ਲੱਗ ਜਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਤਖਤਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਹੀ ਨਹੀਂ। ਮੈਨੂੰ ਨਾ ਸਵਾਲ ਕਰਿਓ ਜੀ ਕਿ ਤਖਤਾਂ ਦੇ ਪ੍ਰਬੰਧ ਦੇ ਵਿੱਚ ਕਦੇ ਸੁਖਬੀਰ ਸਿੰਘ ਬਾਦਲ ਨੇ ਦਖਲ ਨਹੀਂ ਦਿੰਦੇ। ਇਹ ਸਾਰਾ ਕੁਝ ਜਿਹੜਾ ਕੁਝ ਇਹ ਹੋਇਆ ਨਾ, ਇਹ ਦਖਲ ਅੰਦਾਜ਼ੀ ਕਾਰਨ ਹੀ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ। ਔਰ ਮੈਂ ਆਪ ਜੀ ਨੂੰ ਜਾਣਕਾਰੀ ਦੇ ਦਿਆਂ ਕਿ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਤੌਰ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜੇਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ, ਉਦੋਂ ਤੁਸੀਂ ਕਹਿੰਦੇ ਹੁੰਦੇ ਸੀ, ਠੰਡੇ ਚੱਲੋ ਜੀ, ਸਾਡਾ ਅਲਾਇੰਸ ਹੈ, ਠੰਡੇ ਚੱਲੋ, ਸਾਡਾ ਅਲਾਇੰਸ ਹੈ, ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ। ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ। ਨਹੀਂ ਕਹਿੰਦੇ ਸੀ ਤੁਸੀਂ?
ਗਰਮ ਨਾ ਬੋਲਿਆ ਕਰੋ ਜੀ, ਨਹੀਂ ਕਹਿੰਦੇ ਸੀ ਤੁਸੀਂ? ਤੱਤੇ ਨਾ ਚੱਲੋ, ਨਹੀਂ ਕਹਿੰਦੇ ਸੀ ਤੁਸੀਂ? ਕਿੱਡੀ ਕਮਾਲ ਦੀ ਗੱਲ। ਸਿਆਸੀ ਦਖਲ ਅੰਦਾਜ਼ੀ, ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲ ਅੰਦਾਜ਼ੀ ਹੋ ਗਈ। ਸਿਆਸੀ ਦਖਲ ਅੰਦਾਜ਼ੀ ਸ਼ੁਰੂ ਕਿਹਨੇ ਕੀਤੀ ਹੈ? ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲ ਅੰਦਾਜ਼ੀ? ਸਿਖਾਇਆ ਕਿਹਨੇ ਹੈ ਸਿਆਸੀ ਦਖਲ ਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ? ਤੁਸੀਂ ਤਾਂ ਸਿਖਾਇਆ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਇਹ ਤੁਹਾਡੇ ਤਾਂ ਪਾਏ ਰਾਹ ਹੈ, ਹੁਣ ਤੁਸੀਂ ਰੋਂਦੇ ਹੋ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਕੁਝ ਤਾਂ ਹੋਸ਼ ਕਰੋ। ਇੱਕ ਫਰੀਦਕੋਟ ਦਾ ਲੀਡਰ ਹੈ ਟੰਟੀ ਸਰਾਣਾ, ਉਹ ਪਤਾ ਕੀ ਕਹਿੰਦਾ ਇੱਕ ਪੋਡਕਾਸਟ ਦੇ ਵਿੱਚ? ਕਹਿੰਦਾ ਜਥੇਦਾਰਾਂ ਨੇ ਦਾੜ੍ਹੀ ਰੰਗੀ ਹੋਣ ਕਰਕੇ ਉਹਨਾਂ ਨੂੰ ਸਜ਼ਾ ਸੁਣਾਉਣੋਂ ਤਾਂ ਮਨਾ ਕਰਤਾ, ਪਰ ਇੱਕ ਪਤਿਤ ਨੂੰ ਕਮੇਟੀ 'ਚ ਪਾਤਾ। ਮੈਂ ਉਹਨੂੰ ਕਹਿਣਾ ਚਾਹੁੰਦਾ, ਪਹਿਲਾਂ ਮਰਿਆਦਾ ਪੜ੍ਹ ਲਾ ਟੰਟੀ ਸਰਾਣਾ ਸਾਹਿਬ, ਪਹਿਲਾਂ ਮਰਿਆਦਾ ਪੜ੍ਹ ਲਓ, ਮਰਿਆਦਾ ਕੀ ਕਹਿੰਦੀ ਹੈ। ਸਾਡੇ ਤੋਂ ਪਹਿਲਾਂ ਜਿਹੜੇ ਪੁਰਾਣੇ ਜਥੇਦਾਰ ਸੀ, ਉਹ ਵੀ ਕਮੇਟੀਆਂ ਬਣਾਉਂਦੇ ਰਹੇ ਹੋ। ਉਹਨਾਂ ਦੀਆਂ ਬਣਾਈਆਂ ਕਮੇਟੀਆਂ ਦੀਆਂ ਲਿਸਟਾਂ ਘੋਖ ਲਓ, ਫਿਰ ਗੱਲ ਕਰਿਓ ਜੇ। ਇਹ ਤਖਤ ਦੀ ਮਰਿਆਦਾ ਹੈ ਕਿ ਤਖਤ ਦੇ ਸਾਹਮਣੇ ਫਸੀਲ ਦੇ ਕੋਈ ਦਾੜ੍ਹੀ ਰੰਗੀ ਵਾਲਾ, ਕੋਈ ਦਾੜ੍ਹੀ ਕੱਟੀ ਵਾਲਾ ਨਹੀਂ ਖੜ ਸਕਦਾ।